ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਕਬੱਡੀ ਕੱਪਾਂ ਦੀ, ਕਬੱਡੀ ਟੂਰਨਾਮੈਂਟਾਂ ਦੀ, ਕਬੱਡੀ ਦੇ ਹੋ ਰਹੇ ਘਾਣ ਦੀ। ਪਹਿਲਾਂ ਹੋਇਆ ਸੀ ਕੱਪ ਭਗੜਾਣੇ ਦਾ, ਤੁਹਾਨੂੰ ਪਤਾ ਉੱਥੇ ਕੰਬਾਈਨਾਂ ਰੱਖੀਆਂ ਸੀ, ਕਿੰਨਾ ਰੌਲਾ ਪਿਆ ਸੀ, ਸਾਰਾ ਟੂਰਨਾਮੈਂਟ, ਸਾਰਾ ਮੇਲਾ ਬਿਲਕੁਲ ਖਰਾਬ ਹੋ ਗਿਆ ਸੀਗਾ। ਤੇ ਰਾਤ ਹੋਇਆ ਕੱਪ sohana ਦਾ, ਠੀਕ ਹੈ, ਤੁਹਾਨੂੰ ਪਤਾ ਰਾਤ ਜੋ ਘਟਨਾ ਵਾਪਰੀ ਆ, ਬੜੀ ਦਰਦਨਾਕ ਮੌਤ ਹੋਈ। rana blachaur ਜੋ ਕਬੱਡੀ ਕੋਚ ਸੀਗਾ, ਕਬੱਡੀ ਦੀਆਂ ਟੀਮਾਂ ਬਣਾਉਂਦਾ ਸੀ, ਵੱਡੇ ਵੱਡੇ ਪਲੇਅਰ ਉਹਦੇ ਅੰਡਰ ਖੇਡਦੇ ਸੀ। ਦੇਖੋ ਬਈ, ਉਸ ਇਨਸਾਨ ਦੀ ਮੌਤ ਕਿੱਦਾਂ ਹੋਈ, ਕੀ ਕਾਰਨ ਹੋਇਆ, ਇੱਕ ਸਿੰਪਲ ਜਿਹੀ ਗੱਲ ਆ, ਉਹਦਾ ਬਾਈ ਦਾ ਉੱਥੇ ਸਨਮਾਨ ਸੀ ਸੋਨੇ ਦੀ ਮੁੰਦੀ ਦੇ ਨਾਲ, ਤੇ ਟੀਮਾਂ ਵੀ ਬਣਾ ਕੇ ਲੈ ਕੇ ਆਏ ਸੀ ਪੂਰੀਆਂ ਤਕੜੀਆਂ। ਤਾਂ ਕੁਝ ਸ਼ਰਾਰਤੀ ਅਨਸਰ ਆਏ, ਉਹਨਾਂ ਨੇ ਫੋਟੋ ਖਿਚਾਉਣ ਦੇ ਬਹਾਨੇ ਬਾਈ ਦੇ ਮੂੰਹ ਤੇ ਕੱਪੜਾ ਪਾ ਕੇ ਤੇ ਗੋਲੀਆਂ ਮਾਰੀਆਂ, ਫਾਇਰਿੰਗ ਕੀਤੀ ਤੇ ਥਾਂ ਤੇ ਹੀ ਮਾਰਤਾ। ਦੇਖੋ ਕਿੱਡੀ ਦਰਦਨਾਕ ਮੌਤ ਦਿੱਤੀ। ਕਾਰਨ ਕੀ ਸੀ, ਰੀਜਨ ਕੀ ਸੀ, ਠੀਕ ਹੈ, ਇਹ ਆਪਾਂ ਨੂੰ ਨਹੀਂ ਪਤਾ, ਪਰ ਇੱਕ ਕਬੱਡੀ ਦੇ ਵਿੱਚ ਖੌਫ ਪੈਦਾ ਹੋ ਗਿਆ ਬਾਈ ਇਸ ਚੀਜ਼ ਨਾਲ। ਤੁਸੀਂ ਸੋਚੋ ਬਾਈ, ਇੱਕ ਪਲੇਅਰ ਸੁਪਰਸਟਾਰ ਆ, ਉਹਨੂੰ ਕੋਈ ਫੋਟੋ ਖਿਚਾਉਣ ਆਇਆ, ਉਹਦੇ ਮਨ 'ਚ ਕੀ ਜਾਊਗਾ? ਉਹੀ ਗੱਲ ਜਾਊਗੀ ਵੀ ਫੋਟੋ ਖਿਚਾਉਣਾ ਬੰਦਾ ਕੋਈ ਬੇਈਮਾਨ ਨਾ ਹੋ ਜਾਏ, ਕੋਈ ਗੋਲੀ ਨਾ ਮਾਰ ਜੇ, ਕੋਈ ਵਾਰਦਾਤ ਨਾ ਕਰ ਜੇ, ਹਨਾ। ਕੋਈ ਵੀ ਮਾਂ ਬਈ ਆਪਦੇ ਪੁੱਤ ਨੂੰ ਹੁਣ ਟੂਰਨਾਮੈਂਟ ਤੇ ਨਹੀਂ ਭੇਜੂਗੀ, ਡਰੂਗੀ, ਕਿਉਂਕਿ ਕਬੱਡੀ ਦੇ ਵਿੱਚ ਇੰਨਾ ਰੌਲਾ, ਇੰਨਾ ਸ਼ਰੇਆਮ ਕਤਲ, ਹਨਾ, ਇਹ ਸਭ ਕੁਝ ਕੀ ਹੁੰਦਾ ਬਈ, ਇੱਕ ਪੈਸੇ ਕਾਰਨ। ਜਿਹੜੇ ਕਿ ਮੰਨ ਕੇ ਚੱਲ ਮੂਹਰੇ ਆਪਾਂ ਕੋਚ ਆ, ਉਹਨਾਂ ਦਾ ਵਿੱਚੋਂ ਕਮਿਸ਼ਨ ਹੁੰਦਾ, ਤੁਹਾਨੂੰ ਪਤਾ ਟੀਮਾਂ ਬਣਾਉਂਦੇ ਮਿਹਨਤ ਕਰਦੇ ਨੇ, ਹਨਾ, ਹਰ ਇੱਕ ਦਾ ਨਾਂ ਹੁੰਦਾਗਾ, ਤੇ ਕਲੱਬਾਂ ਵੀ ਉਹਨਾਂ ਦੇ ਅੰਡਰ ਟੀਮਾਂ ਸੌਂਪ ਦਿੰਦੀਆਂ ਵੀ ਤੂੰ ਬਣਾ ਕੇ ਲਿਆਉਣੀ ਆ ਬਈ, ਤੇਰਾ ਸਨਮਾਨ ਕਰਾਂਗੇ, ਠੀਕ ਹੈ, ਤੇਰਾ ਮਾਣ ਸਤਿਕਾਰ ਕਰਾਂਗੇ। ਦੇਖੋ ਕਬੱਡੀ ਦੇ ਵਿੱਚ ਹੋ ਕੀ ਰਿਹਾ, ਚੱਲ ਕੀ ਰਿਹਾ, ਸਾਰਾ ਕਾਰਨ ਕੀ ਹੁੰਦਾ, ਪਲੇਅਰਾਂ ਨੂੰ ਖੜਿਆ ਹੁੰਦਾ, ਤਕੜੇ ਪਲੇਅਰਾਂ ਦਾ ਰੌਲਾ ਪੈਂਦਾ ਬਈ ਇੱਥੇ ਵੀ ਉਹ ਫਲਾਨਾ ਮੇਰੀ ਟੀਮ 'ਚ ਖੇਡੇ, ਫਲਾਨਾ ਮੇਰੀ ਟੀਮ 'ਚ ਖੇਡੇ, ਉਹ ਉਹਦੇ ਅੰਡਰ ਕਿਉਂ ਖੇਡਦਾ, ਉਹ ਮੇਰੇ ਅੰਡਰ ਖੇਡੇ, ਆਹੀ ਚੱਕਰ ਹੁੰਦਾ ਬਈ। ਇਸੇ ਕਾਰਨ ਇਹ ਮੌਤ ਹੋਈ ਆ। ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਉਸ ਕੱਪ ਦੇ ਉੱਤੇ ਇੱਕ ਆਪਣਾ ਖੇਡ ਪ੍ਰਮੋਟਰ ਲਾ ਲਓ, ਕੋਚ ਲਾ ਲਓ, ਟੀਮਾਂ ਨੂੰ ਸਪਾਂਸਰ ਕਰਦਾ ਸੀ, ਤਕੜੇ ਤਕੜੇ ਪਲੇਅਰ ਉਹਦੇ ਅੰਡਰ ਸੀ, rana blachaur। ਚਲੋ ਕਹਿਣ 'ਚ ਆਇਆ ਵੀ ਬਹੁਤ ਚੰਗਾ ਇਨਸਾਨ ਸੀ ਜੋ ਮੰਨ ਕੇ ਚੱਲ ਰਾਤ ਮਾਰਿਆ ਗਿਆ। ਤਾਂ ਇਸੇ ਕਰਕੇ ਮੇਰੇ ਭਰਾਵਾਂ ਨੂੰ ਬੇਨਤੀ ਆ, ਅਪੀਲ ਆ ਕਿ ਵੱਡੇ ਵੱਡੇ ਕੱਪਾਂ ਤੇ ਇਹ ਵੱਡੇ ਵੱਡੇ ਨਾਮ ਜੇ ਨਾ ਰੱਖਣ ਤਾਂ ਬੈਸਟ ਆ। ਬੁਲਟ ਤੋਂ ਵੱਡੀ ਚੀਜ਼ ਨਾ ਰੱਖਿਆ ਕਰਨ, ਠੀਕ ਹੈ, ਬੁਲਟ ਮੋਟਰਸਾਈਕਲ ਕੁਛ ਵੀ ਰੱਖਣ। ਜਦੋਂ ਵੱਡੇ ਨਾਮ ਹੁੰਦੇ ਆ ਬਈ ਉੱਥੇ ਲਾਲਚ ਪੈਦਾ ਹੁੰਦਾ, ਸਭ ਤੋਂ ਵੱਡੀ ਗੱਲ ਆ ਲਾਲਚ। ਲਾਲਚ ਦੇ ਕਾਰਨ ਇਹ ਸਭ ਹੋ ਰਿਹਾ, ਪੈਸੇ ਦੇ ਕਾਰਨ ਇਹ ਸਭ ਹੋ ਰਿਹਾ, ਇਹ ਮੌਤਾਂ ਹੋ ਰਹੀਆਂ। ਤਾਂ ਤੁਸੀਂ ਸਿਆਣੇ ਹੋ। ਓਕੇ।